ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਜਿਹੜੀ ਅੱਜ ਦੀ ਤੁਹਾਡੇ ਨਾਲ ਵੀਡੀਓ ਸਾਂਝੀ ਕਰਨੀ ਆ, ਸਾਹਮਣੇ ਜਿਹੜੀ ਪਹਿਲੇ ਨੰਬਰ ਤੇ ਗਾਂ ਨਜ਼ਰ ਆਉਂਦੀ ਆ, ਤੋਕੜ ਗੱਭਣ ਤੇ ਨਾਲ ਚੈੱਕ ਪਾਸ। ਇੱਕ ਤਾਂ ਉਹਦੇ ਵੀ ਚੈੱਕ ਪਾਸ ਨਹੀਂ, ਚੈੱਕ ਪਾਸ ਹੋਈ ਵੀ ਆ ਗਾਂ ਤੇ ਦੁੱਧ ਵੀ ਚੰਗਾ ਦਿੰਦੀ ਆ ਇਹ ਬੈੜ, ਠੀਕ ਆ। ਇਹ ਬਾਈ ਨੇ ਬੈੜ ਵੇਚਣੀ ਤੇ ਇੱਕ ਜਿਹੜੀ ਆਹ ਬੈੜ ਖੜੀ ਲਿੱਸੀ ਨਜ਼ਰ ਆਉਂਦੀ ਆ ਤੁਹਾਨੂੰ, ਦੁੱਧ ਮਾਂ ਦੀ ਉੱਨੀ ਵੀਹ ਕਿਲੋ ਦੁੱਧ ਕੱਢਦੀ ਆ। ਇਹ ਬਾਈ ਨੇ ਵਿੱਚ ਦੋ ਬੈੜਾਂ ਤੇ ਬਾਕੀ ਬਾਈ ਨਾਲ ਗੱਲਬਾਤ ਵੀ ਕਰਾ ਦਾਂਗੇ ਵੀ ਕੀ ਕੀ ਡਿਟੇਲ ਆ ਗਈ। ਸੋ ਉਸ ਤੋਂ ਪਹਿਲਾਂ ਬੇਨਤੀ ਹੁੰਦੀ ਵੀ ਕੋਈ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜ਼ਰੂਰ ਕਰ ਲਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਬਾਈ ਸਤਿ ਸ਼੍ਰੀ ਅਕਾਲ ਜੀ, ਕਿਵੇਂ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਲੱਖੇ, ਬਹੁਤ ਵਧੀਆ।
ਤੇ ਪਹਿਲਾਂ ਤਾਂ ਐਂ ਦੱਸ ਜੀ, ਆਪਾਂ ਤਿੰਨ ਕੁ ਦਿਨ ਹੋ ਗਏ ਪਹਿਲਾਂ ਤੋਕੜ ਗੱਭਣ ਵੀਡੀਓ ਪਾਈ ਸੀ ਆਪਾਂ ਹਨਾ ਇੱਕ ਗਾਂ ਦੀ, ਕਿਵੇਂ ਰਿਹਾ ਰਿਸਪੌਂਸ, ਕਿਵੇਂ ਰਿਹਾ
ਹਾਂਜੀ ਵੀਰੇ, ਹਾਂ ਜਰਸੀ ਦੀ ਪਾਈ ਸੀ ਵੀਰੇ। ਉਹ ਪਹਿਲੇ ਦੋ ਫੋਨ, ਤੀਜੇ ਫੋਨ ਤੇ ਆਪਣੀ ਸੇਲ ਹੋ ਗਈ ਸੀ। ਉਹ ਬਠਿੰਡੇ ਕੋਲੇ ਗੋਨਿਆਣਾ ਪਿੰਡ ਆ, ਮੈਂ ਕਹਿਣਾ ਉੱਥੇ ਵਗ ਗਈ।
ਤੀਜੇ ਫੋਨ ਤੇ? ਹਾਂ, ਉੱਥੇ ਵਾਗੀ ਰਿਸਪੌਂਸ ਚੰਗਾ ਰਿਹਾ, ਫੋਨ ਫੋਨ ਵਧੀਆ ਹੈ,
ਹਾਂ ਵੀਰੇ ਯਾਰ, ਅੱਜ ਵੀ ਫੋਨ ਆਈ ਜਾਂਦੇ ਆ। ਉਹ ਤਾਂ ਮੰਨ ਕੇ ਤੀਜੇ ਫੋਨ ਤੇ ਬਾਈ ਨੇ ਆਨਲਾਈਨ ਹੀ ਮੈਨੂੰ ਪੈਸੇ ਪਾਤੇ ਸੀ।
ਠੀਕ ਹੈ।
ਤੜਕੇ ਮੈਨੂੰ ਐਸਕ ਵਾਲੀ ਵੀਡੀਓ ਪਾਈ ਸੀ ਆਪਾਂ, ਸਵੇਰ ਮੰਨ ਕੇ ਸਾਢੇ ਕੁ ਛੇ ਵਜੇ ਆਪਾਂ ਨੂੰ ਦੋ ਹਜ਼ਾਰ ਰੁਪਇਆ ਸਾਈ ਪਾਤੀ ਸੀ ਬਾਈ ਨੇ।
ਹੂੰ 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 ਠੀਕ ਹੈ।
ਉਦੋਂ ਬਾਅਦ ਬਾਹਲੇ ਫੋਨ ਆਉਣ ਲੱਗੇ, ਬਾਈ ਨੂੰ ਆਖਿਆ ਵੀ ਆਪਣੀ ਥੱਲੋਂ ਆਪਣੀ ਗਰੰਟੀ ਆ ਤੇ ਵੀ ਐਂ ਕਰਕੇ ਉਹਨੇ ਬਾਈ ਨੇ ਖਾਤੇ 'ਚ ਪੈਸੇ ਪਾਤੇ, ਆਪਾਂ ਕਦੇ ਘਰੇ ਛੱਡ ਆਂਦੇ।
ਹੂੰ ਫਿੱਟ ਆ ਕਮਲ।
ਹਾਂ ਹਾਂ
ਚਲੋ ਤੇ ਐਡਰੈਸ ਤੋਂ ਸਟਾਰਟ ਕਰ ਲਈ ਨਾਮ ਤੋਂ ਆਪਾਂ।
ਐਡਰੈਸ ਵੀਰੇ ਆਪਣਾ ਹੈਗਾ ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਆਪਾਂ ਨੂੰ ਹੈਗਾ ਜੀ ਤਪਾ।
ਹੂੰ ਤੇ ਨੇੜੇ ਭਦੌੜ ਸ਼ਹਿਰ ਲੱਗ ਗਿਆ।
ਹਾਂ ਜਿਹੜਾ
ਤੇ ਮੋਬਾਈਲ ਨੰਬਰ, ਮੋਬਾਈਲ ਨੰਬਰ ਕਿੰਨਾ ਹੈ?
ਹੈ ਜੀ ਮੋਬਾਈਲ ਨੰਬਰ ਹੈਗਾ ਜੀ ਆਪਣਾ ਬਾਹਠ ਅੱਠ ਸੌ ਛੇ ਬਾਰਾਂ ਛੇ ਸੌ ਤੇਤੀ ਆ।
ਹਾਂ, ਤੇ ਕਿੰਨੇ ਟਾਈਮ ਦੀ ਗੱਭਣ ਚੈੱਕ ਪਾਸ ਹੈ?
ਇਹ ਜਿਹੜੀ ਆਪਣੀ ਜਰਸੀ ਹੈ ਜੀ ਪੰਜਾਬ ਵਾਲੀ, ਵੱਡੇ ਕੱਦ ਕਾਠ ਵਾਲੀ, ਇਹ ਤਿੰਨ ਮਹੀਨਿਆਂ ਦੀ ਆਪਣੇ ਲੱਖੇ ਚੈੱਕ ਪਾਸ ਆ।
ਹਾਂ, ਪ੍ਰੋਪਰ ਤਿੰਨ ਮਹੀਨੇ ਦੀ ਦੁੱਧ।
ਹਾਂ ਆਪਾਂ ਮਾਲਕਾਂ ਦੇ ਘਰੋਂ ਗਿਆਰਾਂ ਕਿਲੋ ਦੁੱਧ ਨਾਪ ਕੇ ਲੈ ਕੇ ਆਂਦਾ, ਠੀਕ ਆ।
ਅੱਛਾ, ਤੇ ਆਪਾਂ ਆਪਾਂ ਕਿੰਨਾ ਚ ਆਪਾਂ ਕਿੰਨਾ ਚ ਪਾਉਣਾ ਹੈ
ਅੱਜ ਹੀ ਆਪਣੇ ਕੋਲੇ ਆਈ ਆ, ਆਪਾਂ ਨੌ ਚ ਪਾਵਾਂਗੇ।
ਦੋਨਾਂ ਟਾਈਮਾਂ ਦਾ?
ਹਾਂ ਕਿਉਂਕਿ ਦੋ ਕਿਲੋ ਆਪਾਂ ਗੈਪ ਹੀ ਪਾ ਦੇਣਾ, ਕਿਉਂਕਿ ਹੁਣ ਤੈਨੂੰ ਵੀ ਸਾਹਮਣੇ ਰੰਭੀ ਜਾਂਦੀ ਆ।
ਰੰਬੀ ਜਾਂਦੇ। ਹਾਂ ਹੂੰ ਬੇਕ ਹਾਂ, ਦਿੱਕਤ ਨਾ ਆਵੇ,
ਜੇ ਕੋਈ ਦੂਰ ਨੇੜੋਂ ਵੀਰ ਆਉਂਦਾਗਾ ਉਹਨੂੰ ਸਵਾਦ ਆਵੇ। ਹਾਂ ਜੇ ਆਪਾਂ ਹੁਣ ਗਿਆਰਾਂ ਲਿਆਂਦਾ ਚੋ ਕੇ, ਆਪਾਂ ਗਿਆਰਾਂ ਕਹਾਂਗੇ, ਮੈਨੂੰ ਪਤਾ ਵੀ ਡੇਢ ਲੀਟਰ ਡੇਢ ਲੀਟਰ ਘਟੂਗੀ।
ਘਟੂਗੀ ਆ ਕਿਨਾ ਨਾ।
ਆਪਾਂ ਸਵਾਦ ਹੀ ਲੈਣਾ। ਵੀਡੀਓ ਦੇਖ, ਜਿਹੜੀ ਗੱਲ ਉਹ ਪ੍ਰੋਪਰ ਕਰਨੀ ਆ।
ਹਾਂ, ਥਾਂ ਥਰੂ ਬੜੇ ਚੰਗੇ ਆ ਨਾ ਵੀਰੇ ਲੱਗੇ ਵੇ,
ਥਾਣ ਲੇਵਾ ਫਿਟਨੈਸ ਲਾ ਦੇਖ, ਠੰਡੀ ਸੀ ਇਕੱਠੀ ਹੋਈ ਜਾਂ ਲੱਤਾਂ ਆ ਦੇਖ, ਲੱਤਾਂ ਮਾਰਨ ਵਾਲੀ ਆ ਇਹ।
ਠੰਡੀ ਸਿਲੀ ਕਮਾਲ ਆ, ਮੈਂ ਤਾਂ ਲੱਤ ਲੁੱਤ ਨਾ ਮਾਰੇ ਕਿਤੇ। ਹਾਂ ਲੈ ਕਮਾਲ ਹੀ ਕਰਤੇ ਜਦੋਂ ਮਿੱਤਰਾ, ਪਿੱਛੇ ਹੀ ਬਹਿ ਗਿਆ, ਪਿੱਛੇ ਹੀ ਬਹਿ ਗਿਆ।
ਆ ਜਾ ਲੱਤਾਂ ਮਾ ਲੈ, ਲੱਤਾਂ ਮਾਰਨ ਵਾਲੀ ਲੱਖੇ ਗਾਂ ਲਵਾਂਗੇ ਆਪਾਂ ਯਾਰ, ਭੁੱਲ ਜਾ, ਆਪਾਂ ਕੰਮ ਘੱਟ ਕਰ ਲਾਂਗੇ ਲੱਖੇ, ਤੈਨੂੰ ਪਤਾ ਤਾਂ ਹੈਗਾ ਆਪਣੀ ਸੁਭਾਅ ਦਾ।
ਠੀਕ ਆ, ਮੈਨੂੰ ਲੱਗਿਆ ਕਈ ਵਾਰੀ ਲੈ। ਅੱਛਾ, ਧੱਕ ਧੁੱਕ ਵੀ ਲੈ ਉਹਦੀ ਪਿੱਛੇ ਨੂੰ ਹਨਾ,
ਕੰਮ ਘੱਟ ਕਰ ਲਾਂਗੇ ਪਰ ਚੀਜ਼ ਲੈਣੀ ਆ, ਲੈਣੀ ਨਿਰਖ ਕੇ ਆ।
ਮਾੜਾ ਨਹੀਂ, ਮਾੜਾ ਨਹੀਂ ਕਰਨਾ।
ਹਾਂ ਹਾਂ ਲੱਖੇ ਮਾਲਕਾਂ ਨੇ ਆਪਾਂ ਨੂੰ ਦੂਜਾ ਸੂਆ ਦੱਸਿਆ,
ਅੱਛਾ, ਤੇ ਜਲਦੀ ਜਲਦੀ ਐਂ ਦੱਸ ਦੇ ਵੀ ਸੂਆ ਕਿਹੜਾ ਸੂਈ ਤੇ ਗੱਭਣ ਕਿਹੜੇ ਵਾਸਤੇ ਆ? ਠੀਕ ਹੈ, ਵੀ ਦੂਜੇ ਵਾਸਤੇ ਗੱਭਣ।
ਪਹਿਲੇ ਸੂਏ ਪਹਿਲਾ ਸੂਆ ਸੂਈ ਵੀ ਆ, ਦੂਜੇ ਲਈ ਗੱਭਣ ਦੱਸਿਆ।
ਅੱਛਾ
ਦੂਜੀ ਗੱਲ ਮਾਲਕ ਵਾਲੇ ਆਹ ਸਹੀ ਦਿੱਤੀ ਆ ਵੀ ਅਸੀਂ ਤਾਂ ਜਾਣਾ ਸੀ ਬਾਹਰ ਨੂੰ, ਜਿਹਨੂੰ ਮਰਜ਼ੀ ਦੇ ਦੀ, ਆਹ ਖੜੀ ਆ ਵਿਹੜੇ 'ਚ, ਆਹ ਲੈ ਛੱਡਤੀ।
ਹੂੰ ਅੱਛਾ,
ਲੈ
ਕਮਾਲ ਆ ਯਾਰ, ਉਹਦਾ ਸਿਰੇ ਲਾਈ ਨਾ ਕੀ ਇੰਨੀ ਠੰਡੀ ਦਾ ਬਹੁਤ ਪਹਿਲੇ ਦੇਖੀ ਆ ਨਾ।
ਆ ਆ ਸਿੱਧੀ ਦੇ ਕੇ ਦਿੱਤੀ ਆ ਬੈੜ ਆਪਾਂ ਨੂੰ, ਫੇਰ ਹੁਣ ਇੱਥੇ ਮਰਵਾਵਾਂ।
ਨਹੀਂ ਗੱਲਬਾਤ ਹੈ, ਚੱਲ ਕੋਈ ਗੱਲ ਨਹੀਂ। ਹਾਂ
ਆਨਲਾਈਨ ਹੀ ਗਾਂ ਜਾਣੀ ਆ ਇਹ, ਜਿਹਦੇ ਜਾਣੀ ਆ।
ਸਹੀ ਗੱਲ ਆ, ਚੰਗੀ ਹੈ ਗਾਂ ਕੁੱਲ ਮਿਲਾ ਕੇ। ਇੱਥੋਂ ਕਵੈਣੀ ਸ਼ਹਿਰ ਹੈ।
ਕੁੱਲ ਮਿਲਾ ਕੇ ਪਹਿਲਾਂ ਤਾਂ ਕੱਦ ਦੱਸ, ਪਹਿਲਾਂ ਤਾਂ ਕੱਦ ਦੱਸ ਆਪਦੇ ਮੂੰਹ ਨਾਲ, ਆਪਦੇ ਮੂੰਹ ਨਾਲ ਦੱਸ, ਮੈਥੋਂ ਨਾ ਕਹੀਂ।
ਕੱਦ ਮੈਂ ਦੱਸਦਾ ਵੀ ਕੱਦ ਬਹੁਤ ਚੰਗਾ, ਜਿੱਡਾ ਮਤਲਬ ਇੱਥੇ ਗਾਵਾਂ ਦਾ ਹੁੰਦਾ ਓਡਾ ਵੱਡਾ ਮਤਲਬ।
ਆਹ ਫੇਰ ਛੱਡਤੀ ਆ, ਖੜੀ ਆ ਵਿਹੜੇ 'ਚ, ਸਮਝ ਗਿਆ?
ਹੂੰ ਸੱਤਰ ਜਾਂ ਕੋਈ ਗੱਲ ਨਹੀਂ, ਉੱਥੇ ਮਾਰਦੀ।
ਐ ਨਹੀਂ ਹੈਗੀ ਠੰਡੀ ਸੀਲਾ।
ਹਾਂ
ਹਲੇ ਆਪਾਂ ਮੰਨ ਕੇ ਦੋ ਘੰਟੇ ਹੋਏ ਆਈ ਨੂੰ ਆਪਣੇ ਕੋਲੇ, ਚੀਜ਼ ਆ।
ਠੀਕ ਹੈ। ਨਹੀਂ ਜੀ ਗੱਲ ਵਜਨ ਵੀ ਚੰਗਾ ਹੈ ਤੇ ਥਣ ਥੁਣ ਵੀ।
ਬਾਜਨ ਕੱਦ ਕਾਠ, ਲੇਵੇ ਦੀਆਂ ਸਫਾਈਆਂ ਦੇਖੋ।
ਹਾਂ ਇੱਥੋਂ ਤੁਹਾਨੂੰ ਹਾਂ ਥਣ ਹਵਾਨਾ ਬੜਾ ਚੰਗਾ ਨਾ।
ਹਾਂ, ਜਿਹੜਾ ਮਰਜੀ ਬਾਈ ਆਨਲਾਈਨ ਮੰਗਾ ਲੇ, ਆਪਣੀ ਗਾਰੰਟੀ ਹੋਊ ਥਣਾਂ ਦੀ ਤੇ ਦੁੱਧ ਦੀ।
ਠੀਕ ਹੈ, ਜਿੰਨਾ ਦੁੱਧ ਕਹਤਾ ਓਨਾ ਦੁੱਧ ਮਿਲੂਗਾ, ਥਣਾਂ ਦੀ ਕੋਈ ਗੰਢ ਛੇਤੀ ਨਹੀਂ ਮਿਲੂਗੀ।
ਦੁੱਧ ਤਾਂ ਜੀ ਆਪਾਂ ਲੱਖੇ ਗਿਆਰਾਂ ਵੀ ਕਹਿ ਸਕਦੇ ਸੀਗੇ, ਆਪਾਂ ਗਿਆਰਾਂ ਚੋ ਕੇ ਲੈ ਕੇ ਆਂਦਾ, ਪਰ ਆਪਾਂ ਨੌ ਕਹਿ ਕੇ ਦੇਵਾਂਗੇ।
ਹੂੰ
ਮੈਨੂੰ ਪਤਾ ਵੀ ਦੋ ਲੀਟਰ ਗਾਂ ਘਟੂਗੀ ਇੱਕ ਤੋਂ ਦੋ ਦਿਨ।
ਹੂੰ ਸਹੀ ਆ। ਕੱਢ ਦੇ ਗੇੜਾ ਫਿਰ, ਐਂ ਘੁਮਾ ਲਈ ਉੱਪਰ ਦੇ ਕਵੈਣੀ ਸ਼ਹਿਰ ਤੋਂ ਥਾਣ ਦਿਖਾ ਦੀ ਆਪਾਂ, ਕਵੈਣੀ ਸ਼ਹਿਰ ਤੋਂ ਰਹੇਗੀ।
ਇੱਧਰ ਨੂੰ ਘੁਮਾਵਾਂ? ਲਓ ਜੀ ਲਓ।
ਲੈ ਇੱਥੋਂ ਮਿੱਤਰੋ ਰੰਗ ਬ੍ਰਾਂਡ ਚੈੱਕ ਕਰ ਲਓ।
ਲੱਖੇ ਆਪਾਂ ਜਾਨਵਰ ਲੈਣਾ ਹੁੰਦਾਗਾ ਠੰਡਾ ਸੀਲ, ਬੇਸ਼ੱਕ ਮਹੀਨੇ 'ਚ ਆਪਾਂ ਨੂੰ ਪੰਜ ਮਿਲ ਜਾਣ, ਪੰਜਾਂ ਦੇ ਸਬਰ ਆ,
ਹੂੰ ਠੀਕ ਹੈ। ਹੂੰ ਹਾਂ ਪਰ ਚੀਜ਼ ਐ ਲਾਂਭਾ ਨਾ ਆਵੇ ਕਿਸੇ ਚੀਜ਼ ਦਾ ਨਾ।
ਚੀਜ਼ ਦੀ ਗਾਰੰਟੀ ਹੋਊਗੀ ਜਿਹੜੀ ਲਵਾਂਗੇ।
ਹੂੰ
ਠੀਕ ਆ। ਆ ਥੋੜਾ ਜਿਹਾ ਪ੍ਰੋਪਰ ਥਾਂ ਤੰਗੀ ਆ, ਜਿਹੜੀ ਗੱਲ ਪ੍ਰੋਬਲਮ ਆਦੀ ਆਪਾਂ ਗਾਂਗਾ ਤਾਂ ਵੀਹ ਵੀਹ ਕਿਹੜਾ ਨਾ ਵੇਚ ਦਈਏ।
ਥਾਂ ਤੰਗੀ ਆ ਥੋੜੀ ਨਾ। ਹਾਂ ਨਹੀਂ ਆ ਤੋੜ ਕੇ ਲੰਬੀ ਦਿਖਾ ਦੀ ਆਪਾਂ, ਥੋੜੀ ਥਾਂ ਦੀ ਤੰਗੀ ਆਉਂਦੀ ਆ।
ਹਾਂ
ਲੈ ਮਿੱਤਰੋ ਤੋਕੜ ਗੱਭਣ ਤਿੰਨ ਮਹੀਨੇ ਦੀ ਚੈੱਕ ਪਾਸ ਹੈ, ਦੁੱਧ ਤੁਹਾਨੂੰ ਨੌ ਕਿਲੋ ਤੋਲ ਕੇ ਮਿਲ ਜੂਗਾ, ਹਾਲਾਂਕਿ ਦਸ ਹਜ਼ਾਰ ਹੋਊਗਾ।
ਹਾਂ, ਦੁੱਧ ਗਿਆਰਾਂ ਕਹਿਣਾ ਨਹੀਂ ਪਰ ਨੌ ਦੇਣਾ ਮਿਣ ਕੇ, ਸਮਝ ਗਿਆ?
ਹਾਂ ਦੁੱਧ ਗਿਆਰਾਂ ਬਾਈ ਕਹਿੰਦਾ ਦੋ ਨੌ ਦਿਨਾਂ ਤੋਲ ਕੇ। ਹੁਣ ਸੂਆ ਕਿਹੜਾ ਮੰਨ ਲਈ ਦਾ ਫਿਰ ਆਪਾਂ?
ਲੱਖੇ ਪਹਿਲਾ ਸੂਆ ਮਾਲਕਾਂ ਨੇ ਸੂਈ ਦੱਸਿਆ, ਦੂਜੇ ਲਈ ਗੱਭਣ ਦੱਸਿਆ।
ਠੀਕ ਹੈ,
ਠੀਕ ਆ, ਮਾਲਕਾਂ ਦੇ ਹਿਸਾਬ ਨਾਲ ਜਿਹਨੇ ਲੈਣੀ ਆ ਉਹ ਆਪਦੀ ਜਿਵੇਂ ਮਰਜ਼ੀ ਸਮਝ ਲੇ। ਦੂਜੀ ਗੱਲ ਜਿਹੜੀ ਆਪਾਂ ਸਹਿਤੀ ਦੇ ਸਕਦੇ ਆ, ਆਹ ਖੜੀ ਆ ਵਿਹੜੇ 'ਚ ਬੰਨ ਤੀ, ਕੋਈ ਕੱਖ ਤਾਂ ਨਹੀਂ ਪਾਏ, ਕੋਈ ਪਹਾੜਾ ਤਾਂ ਨਹੀਂ ਪਾਇਆ, ਕੋਈ ਚਾੜ ਤਾਂ ਨਹੀਂ ਪਾਇਆ।
ਚੌਥਾ ਮੰਨ ਲੈ, ਦੂਜਾ ਮੰਨ ਲੈ। ਹੂੰ ਹਾਂ ਨਹੀਂ ਹਾਂ
ਆ ਜਾ ਫਿਰ ਇੱਧਰ ਫੇਰ ਦੁਬਾਰੇ, ਆ ਕੋਈ ਪਸਮਾ ਤਾਂ ਨਹੀਂ ਕਰਾਇਆ, ਆ ਜਾ ਫਿਰ।
ਨਹੀਂ
ਲੈ ਪੈਰ ਪੱਟੂ, ਜਿਹੜੇ ਵੀਰ ਨੇ ਪੈਸੇ ਲਾਉਣੇ ਆ ਨਾ ਸਵਾਦ ਆਊ ਉਹਨੂੰ।
ਮਾਰ ਸਹੀ ਹੈ, ਬਰਫ ਵਰਗੀ ਚੀਜ਼ ਮਿਲੋ। ਹੂੰ ਧਾਰਾਂ ਪਰੇ ਮੋਟੀਆਂ
ਆ ਜਾ ਇੱਧਰ ਦੀ ਆ ਜਾ। ਹੁਣ ਤੂੰ ਐਂ ਕਰ, ਮਗਰ ਦੀ ਕੋਈ ਗਾਂ ਚੋਂਦਾ ਹੁੰਦਾ, ਆ ਜਾ
ਲੈ। ਹੂੰ ਬਸ ਦਿਸੀ ਜਾਂਦਾ ਮੈਨੂੰ।
ਇੱਧਰ ਦੀ ਆ ਜਾ, ਖੜੀ ਆ ਗਾਂ।
ਹਾਂ
ਕਿਸੇ ਨੇ ਵੀਰ ਨੇ, ਭੈਣ ਨੇ, ਭਾਈ ਨੇ ਜਿਵੇਂ ਵੀ ਮੰਗਾਉਣੀ ਆ ਆਨਲਾਈਨ ਮੰਗਾ ਲੇ ਆਪਣੀ ਸਹਿਤੀ ਤੇ।
ਕੋਈ ਦਿੱਕਤ ਵਾਲੀ ਗੱਲ ਨਹੀਂ। ਲੈ ਬੰਨ ਦੇ ਫਿਰ ਹੁਣ ਤੇ ਹੁਣ ਤੇਰੀ ਦੂਜੀ ਦਿਖਾ ਦੀ ਲਿੱਸੀ ਜੀ, ਦੁੱਧ ਤੂੰ ਖਾ ਖਾ ਦੱਸਦਾ ਮੈਨੂੰ ਉਹਦਾ, ਐਦੂ ਵੀ ਗੁਣਾਂ ਦੀ ਗੁੱਸੀ ਲੱਗਦੀ ਮੈਨੂੰ ਹਨਾ, ਜਿਹੜੇ ਹਿਸਾਬ ਨਾਲ ਦੱਸਿਆ ਤੂੰ ਮੈਨੂੰ ਦੁੱਧ ਵਾਲਾ ਹਨਾ।
ਹਾਂ, ਉਹ ਇਦੋਂ ਵੀ ਗੁਣਾਂ ਦੀ ਗੁਥਲੀ ਆ। ਹਾਂ ਹਾਂ
ਠੀਕ ਹੈ ਜੀ, ਇਹਦਾ ਆ ਗਏ ਮਿੱਤਰੋ ਪਹਿਲੇ ਨੰਬਰ ਵਾਲੀ ਬਾਤ। ਠੀਕ ਹੈ, ਹੁਣ ਜਿਹੜੇ ਭਰਾ ਨੂੰ ਦੇਖੋ ਅਸੀਂ ਸਾਰੀ ਕਸਰ ਕੱਢਤੀ ਵੀਡੀਓ ਦੇ ਵਿੱਚ ਤੇ ਬਾਕੀ ਫਿਰ ਵੀ ਜੇ ਕਸਰ ਰਹਿੰਦੀ ਆ।
ਹਾਂ, ਤੋਕੜ ਗੱਬਣ। ਹਾਂ, ਇਦੋਂ ਤਸੱਲੀਆਂ ਤਾਂ ਵੀਰੇ ਲੱਖੇ ਕੋਈ ਦੇ ਨਹੀਂ ਸਕਦਾ।
ਹੂੰ ਹੂੰ
ਠੰਡੀ ਸੀਲ ਦੀ, ਚਵਾਈ ਦੀ, ਲੇਵੇ ਦਾ ਲੇਖਾ ਦੇਖ ਲੈ।
ਸਹੀ ਹੈ। ਤੇ ਐਂ ਕਰ ਇੱਕ ਮਿੰਟ ਲੱਗਦਾ ਤਾਂ ਫਿਰ ਰੇਟ ਵਿੱਚ ਨਿਬੇੜ ਦੇ ਦਾ।
ਹਾਂ, ਰੇਟ ਲੱਖੇ ਲੈਣ ਦੇਣ ਜਾ ਸਾਢੇ ਸਤਵੰਜਾ ਹਜ਼ਾਰ,
ਹਾਂ ਸਾਢੇ ਸੁੱਢੇ ਕੱਟ ਲਿਆ ਕਰੋ, ਸਿੱਧਾ ਹਿਸਾਬ ਕਰ ਲਾ ਕੋਈ ਸਿੱਧਾ
ਤੂੰ ਹੀ ਆਪ ਹੀ ਦੱਸ ਦੇ।
ਆ ਚੱਕ ਦੇ ਉਤਲਾ ਪੱਚੀ ਸੌ ਚੱਕਦੇ ਆ, ਪਚਵੰਜਾ ਕਰਦੇ ਆ।
ਨਾ ਧੱਕਾ ਹੋ ਜੂ, ਜਾਂ ਹਜ਼ਾਰ ਚੱਕ ਦੇ ਯਾਰ,
ਸਾਢੇ ਛਪੰਜਾ ਚਾ ਛਪੰਜਾ ਰੱਖ ਫਿਰ, ਛਪੰਜਾ ਕਰ ਪੂਰਾ।
ਜਾਂ ਤੇਰੀ ਮਰਜ਼ੀ।
ਦੇਖੀ ਜੇ ਛਪੰਜਾ ਚੋਂ ਮਾਨ ਤਾਂ ਕਰਦੀ ਜਿਹੜਾ ਮੌਕੇ ਤੇ ਹੁੰਦਾ ਹੈ ਬਾਈਆਂ ਨਾਲ ਹਨਾ।
ਹਾਂ ਹਾਂ,
ਲੈ ਮਿੱਤਰੋ, ਇਹ ਹੈਗੀ ਪਹਿਲੇ ਨੰਬਰ ਵਾਲੀ ਗਾਂ, ਤੇ ਹੁਣ ਇਹਨੂੰ ਕੱਢ ਕੇ ਨਰਾਲੀ ਲਿਆ ਦੇਣੀ ਉਧਰ ਨੂੰ ਜਾ।
ਇਹਨੂੰ ਦਿਖਾਉਣਾ ਜਾਂ ਦੂਜੇ ਪਾਸੇ ਦੀ ਵਜ੍ਹਾ ਲੱਖੇ ਲੈ ਮੰਨਣਾ, ਇੱਧਰ ਦੀ ਵੀ ਮਾਰਾਂ ਧਾਰਾਂ ਆ ਜਾ ਲੈ।
ਹਾਂ ਹੂੰ ਚੱਲ ਕੋਈ ਗੱਲ ਨਹੀਂ, ਬਸ ਠੀਕ ਆ, ਮਾਰ ਨਹੀਂ ਮਾਰ, ਇਹਦਾ ਜੇ ਮਰਜ਼ੀ ਖੇਡੀ ਚੱਲੇ ਨਾ ਹੈ,
ਫੇਰ ਅਗਲੇ ਕਈ ਅਗਲਾ ਕਹਿੰਦਾ ਵੀ ਲੈ ਠੀਕ ਆ। ਦੋ ਡੰਗ ਚੋ ਕੇ ਲੈ ਕੇ ਆਂਦੀ ਆ, ਐ ਨੀ ਵੀ ਜਾ ਕੇ ਲਿਆਂਦੀ, ਧਾਰਾਂ ਮਾਰੀਆਂ ਲਿਆਂਦੀਆਂ। ਆਪਾਂ ਅਗਲੇ ਨੂੰ ਐਂ ਦੇ ਦਿਆਂਗੇ ਆਪਦੀ ਗਾਰੰਟੀ ਤੇ।
ਇੱਥੇ ਗਾਰੰਟੀ ਦੇਵਾਂਗੇ ਆਪਾਂ।
ਹਾਂ, ਦੀਂਦੀ ਆ ਚੀਜ਼।
ਠੀਕ ਹੈ ਜੀ, ਇਹ ਤਾਂ ਗੱਲ ਆਈ ਸਮਝ।
ਆ ਜਾ ਲੱਖੇ, ਹੁਣ ਇੱਧਰ ਆ ਜਾ।
ਲੈ ਇਹਨੂੰ ਖੋਲ ਹੁਣ, ਇਹਦੀ ਡਿਟੇਲ ਦੱਸ ਵੀ ਕਿਹੜਾ ਸੂਆ ਸੂਈ ਹੈ।
ਇਹ ਲੱਖੇ ਦੂਜਾ ਸੂਆ ਸੂਈ ਵੀ ਆ, ਇਹਨੂੰ ਡੇਢ ਮਹੀਨੇ ਦੀ ਲਾ ਲਾ, ਦੋ ਦੀ ਲਾ ਲਾ।
ਹਾਂ
ਇੱਧਰ ਦੀ ਆ ਜਾ।
ਠੀਕ ਆ।
ਆ ਇਹਦਾ ਬੱਚਾ
ਅੱਛਾ, ਆਹ ਦਾ ਬੱਚਾ ਮਗਰ।
ਮਗਰ ਬੱਸਾ ਵੀਰੇ।
ਹੂੰ
ਆਪਣੇ ਘਰੇ ਇਹਦੇ ਥੱਲੇ ਆਪਾਂ ਤਾਂ ਲੈ ਕੇ ਆਂਦਾ ਸੀਗਾ ਮਾਲਕਾਂ ਦੇ ਘਰੋਂ ਵੀਹ ਤੋਂ ਸਾਢੇ ਵੀਹ ਡੱਬੇ ਮਾਰ ਕੇ, ਆਪਾਂ ਅਠਾਰਾਂ ਡੱਬੇ ਮੰਨ ਕੇ ਦੇਵਾਂਗੇ ਇਸ ਟਾਈਮ।
ਅੱਛਾ, ਹੁਣ ਇਸ ਟਾਈਮ ਤੇ ਠੀਕ।
ਦੁੱਧ ਤਾਂ ਜ਼ਿਆਦਾ ਹੋਊਗਾ, ਕਈ ਵਾਰੀ ਮੈਨੂੰ ਪਤਾ ਵੀ ਓਪਰਾ ਕਰ ਜਾਂਦਾ ਪਸ਼ੂ, ਕਈ ਵਾਰੀ ਵੀਰ ਦੂਰੋਂ ਨੇੜੇ ਆਉਂਦਾ, ਕੋਈ ਬੇਸ਼ੱਕ ਪੰਜ ਸੌ ਕਿਲੋਮੀਟਰ ਤੇ ਆ ਜਾਓ, ਦੁੱਧ ਥੱਲਿਓ ਦੁੱਧ ਦੀ ਥਣਾਂ ਦੀ ਆਪਣੀ ਹੋਊਗੀ।
ਹੂੰ ਹੂੰ ਇਹ ਮੰਨ ਲਾ ਹੁਣ ਤੂੰ ਅਠਾਰਾਂ ਕਹਿਤਾ, ਕੋਈ ਬੰਦਾ ਨਹੀਂ, ਹਾਂ ਕੋਈ ਬੰਦਾ ਸੌ ਕਿਲੋਮੀਟਰ ਚੱਲ ਕੇ ਆ ਗਿਆ।
ਜੇ ਅਠਾਰਾਂ ਕਹੇ ਤਾਂ ਜੇ ਮੰਨ ਕੇ ਸੋਲਾਂ ਹੋਇਆ, ਅਗਲੇ ਨੂੰ ਗੱਡੀ ਦਾ ਗੱਡੀ ਤੇ ਤਾਂ ਗੱਡੀ ਦਾ ਖਰਚਾ ਦਊਂਗਾ, ਜੇ ਮੋਟਰਸਾਈਕਲ ਤੇ ਤਾਂ ਮੋਟਰਸਾਈਕਲ ਦਾ ਖਰਚਾ ਦਊਂਗਾ।
ਹਾਂ ਰਿਕਾਰਡ ਭਈ ਇਹ ਗੱਲ ਮੈਂ ਕੱਟਣੀ ਨਹੀਂ ਵਿੱਚੋਂ ਇਹ।
ਕੱਟੀ ਜਾਣੀ ਨਹੀਂ, ਮੇਰਾ ਪ੍ਰੋਪਰ ਐਡਰੈਸ ਪਿਆ ਤੇ ਕੱਟੀ ਕਿਵੇਂ ਜਾਊ?
ਹਾਂ ਮੁੜ ਕੇ ਮੈਨੂੰ ਕਹਿੰਦੇ ਲੱਖੇ ਵੀਡੀਓ ਕੱਟ, ਮੈਂ ਕੱਟਣੀ ਨਹੀਂ ਜੇ ਦੁੱਧ ਘਟ ਗਿਆ।
ਨਹੀਂ ਕੱਟੀ ਜਾਣੀ। ਬਸ ਮੇਰੇ ਨਾਲ ਤਾਂ ਗੱਲ ਕਰਨ ਦੀ ਲੋੜ ਨਹੀਂ ਆ, ਤੈਨੂੰ ਫੋਨ ਲਾ ਕੇ ਤੇਰੇ ਨਾਲ ਨਜਿੱਠਣ, ਮੈਂ ਭਰੂੰਗਾ ਖਰਚਾ ਵਰਚਾ।
ਜਵਾ ਮਤਲਬ ਗਰੰਟੀ ਇਸ ਗੱਲ ਦੀ।
ਹਾਂ, ਗਰੰਟੀ ਆ।
ਚਲ ਇਹ ਤਾਂ ਗੱਲ ਆ ਗਿਆ ਨਾ ਸਵਾਦ ਬਾਈ ਦਾ।
ਇੱਧਰ ਦੀ ਆ ਜਾ, ਬੱਚਾ ਨਹੀਂ ਲਾਉਣਾ, ਆ ਜਾ।
ਹਾਂ ਇਹ ਵੀ ਉਹੀ ਚੀਜ਼ ਆ। ਹੂੰ ਲਿਆ ਭਲਾ ਕਰ ਇੱਕ ਮਿੰਟ ਤਾਰਾ ਫਿਰ।
ਪਹਿਲਾਂ ਲੇਵੇ ਦੀਆਂ ਨਾੜਾਂ ਦਿਖਾ ਪਹਿਲਾਂ।
ਹਾਂ ਉਹੀ ਮੈਂ ਕਹਿਣ ਲੱਗਾ ਤੈਨੂੰ, ਲੈ ਨਾੜਾ ਰਖਾ ਦੇ।
ਸੱਜਰ ਨੇ ਸਤਾਈ ਕਿਲੋ ਦੁੱਧ ਦਿੱਤਾ, ਕਹਿਣ ਦੀ ਗੱਲ ਨਹੀਂ, ਭਾਰਤ ਦਾ ਨਕਸ਼ਾ ਬਣਿਆ ਪਿਆ।
ਅੱਛਾ ਜਮਾ ਬਾਈ, ਤੇ ਅੱਡਰ ਦੀ ਕੁਆਲਿਟੀ ਚੈੱਕ ਕਰ ਲਓ ਬੈਕ ਸਾਈਡ ਤੋਂ।
ਇੱਧਰ ਦੀ ਆ ਜਾ, ਇੱਧਰ ਦੀ ਆ ਜਾ, ਫੇਰ ਮਾਰ ਦਿਆਂਗੇ ਧਾਰਾਂ, ਕਿਹੜਾ ਭੱਜਦੀ ਆ।
ਹੂੰ ਹੂੰ ਥਣਾ ਗਾਇਬ ਬਹੁਤ ਸੋਹਣਾ ਯਾਰ ਹਨਾ।
ਇੱਧਰ ਦੀ ਦੇਖ, ਹੈ ਭਾਰਤ ਦਾ ਨਕਸ਼ਾ ਕੱਲਾ ਕੱਲਾ। ਆ ਜਾ, ਬੱਚਾ ਨਹੀਂ ਲਾਉਣਾ,
ਹਾਂ ਫੇਸ ਕੁਆਲਿਟੀ ਤਾਂ। ਅੱਛਾ ਕੋਈ ਨਿਆਣਾ ਨਹੀਂ, ਕੋਈ ਬੱਚਾ ਨਹੀਂ।
ਲਾਉਣਾ ਨਿਆਣਾ ਲਾ ਦਿੰਨੇ ਆ, ਦੋਨੇ ਗਾਂਗਾਂ ਦੀ ਲਾ ਦਿਆਂਗੇ, ਕੋਈ ਡਿੱਕਾ ਨਹੀਂ।
ਅੱਛਾ ਦਿੱਕਤ ਕੋਈ ਨਹੀਂ।
ਪਰ ਆਪਾਂ ਠੰਡਾ ਸੀਲ ਪਸ਼ੂ ਲੈਣਾ ਸਵਾਦ ਵਾਲਾ।
ਹਾਂ
ਮਹੀਨੇ ਦੇ ਬੇਸ਼ੱਕ ਪੰਜ ਪਸ਼ੂ ਵੇਚ ਕੇ ਵੇਚਾਂਗੇ ਟਕਾ ਕੇ। ਆ ਜਾ,
ਲਿਆ ਧਾਰ ਦਿਖਾ ਦੀ ਮਿੱਤਰੋ ਮੋਟੀ ਤੁਹਾਨੂੰ
ਆ ਜਾ, ਲੈ ਕੁੱਤੀਆਂ ਪੱਟੂ, ਨਾਲੇ ਕੋਈ ਪਸਮਾਈ ਨਹੀਂ।
ਗੱਲਬਾਤ ਉਹਦੀ ਹੈਗੀ।
ਆ ਜਾ,
ਹੂੰ ਇੱਥੋਂ ਨਿਗਾਹ ਮਾਰੋ ਮਿੱਤਰੋ। ਲੈ
ਫੜ ਲਾ, ਪਿੱਛੇ ਦੀ ਵੀ ਚੋ ਦਿੰਨੇ ਆ। ਆ ਜਾ, ਉਹ ਵੀ ਚੋਈ ਸੀਗਾ।
ਹੂੰ ਇਹ ਇਹ ਵੀ ਉਹੀ ਚੀਜ਼ ਹੈ।
ਆ ਜਾ, ਉਹ ਯਾਰ ਗਰਮ ਪਸ਼ੂ ਤਾਂ ਲੈਣਾ ਨਹੀਂ। ਲੈ ਵੀ ਕਰ ਮਲ ਕੇ ਕਰ ਲੱਤਾਂ ਚੌੜੀਆਂ।
ਹਾਂ
ਆ ਜਾ, ਐਂ ਕੋਈ ਐਂ ਕੋਈ ਚੋਰ ਲੈ।
ਚੱਲ ਇਧਰ ਇਧਰ ਚਲੋ ਦੂਜੇ ਪਾਸੇ।
ਆ ਜਾ, ਲੈ
ਹਾਂ ਉਹ ਇਧਰ ਇਧਰ ਹੋ ਜਾ ਦੂਜੇ ਪਾਸੇ ਨੂੰ।
ਲੈ, ਗਰਮ ਪਸ਼ੂ ਦਾ ਲੱਖੇ ਲੈਣਾ ਹੀ ਨਹੀਂ।
ਹੂੰ
ਆਪਾਂ ਤੋਂ ਜ਼ਿਆਦਾ ਕਾਰ ਮੰਨ ਕੇ ਜਾਂ ਲੋਕ ਆਨਲਾਈਨ ਹੀ ਪਸ਼ੂ ਲੈ ਕੇ ਜਾਂਦੇ ਆ।
ਅਠਾਰਾਂ ਕਿਲੋ ਤੋਂ ਚਵਾ ਦੇਗਾ ਹੁਣ ਤਾਂ।
ਮੈਂ ਚਵਾਉਂ। ਆ ਖੜਾ ਬੱਚਾ, ਡੇਢ ਦੀ ਲੈ ਲਾ, ਦੋ ਦੀ ਲੈ ਲਾ, ਉਹ ਅਗਲੇ ਦੀ ਸਮਝ ਆ।
ਕਮਾਲ ਦੀ ਆ। ਠੀਕ ਚਲੋ ਹਾਂ ਬੱਚਾ ਸਾਹਮਣੇ ਨਜ਼ਰ ਆ ਰਿਹਾ ਹੈਗਾ, ਬੱਚਾ ਮਗਰ ਬੱਚਾ ਹੈਗਾ।
ਹਾਂ, ਉਹ ਅਗਲੇ ਦੀ ਸਮਝ ਆ।
ਤੇ ਕਢਾ ਦੇ ਗੇੜਾ ਲੈ ਫਿਰ ਹੁਣ ਇਹਦਾ।
ਉਹ ਨਾ ਆ ਜਾ ਵੀ।
ਸੂਆ ਦਾ ਦੂਜਾ
ਆਪਾਂ ਨੂੰ ਦੂਜਾ ਕਿਹਾ, ਅਗਲਾ ਦੂਜਾ ਮੰਨ ਲੈ, ਤੀਜਾ ਮੰਨ ਲੈ, ਜਿਵੇਂ ਮਾਲਕਾਂ ਨੇ ਦੱਸਿਆ।
ਨਹੀਂ ਖਰੇ ਨਹੀਂ, ਇਹ ਖਰ ਦੂਜੀ ਹੋਊ ਇਹਦਾ ਖਰਾ ਸਰੀਰ ਤੋਂ ਲੱਗਦੀ ਹੈ।
ਦੂਜੇ ਥੋੜਾ ਜਿਹਾ ਬਰੀਕ ਅੰਗ ਲੱਖੇ।
ਹਾਂ, ਬਸ ਥੋੜਾ ਵਜਨ ਵਜਨ ਲਿੱਸਾ ਹੈਗਾ, ਮਾਂ ਦੇ ਥੱਲੇ ਗੁਣਾ ਦੀ ਕੁਸਲੀ ਹੈ ਨਾ।
ਆ ਜਾ ਫਿਰ। ਹਾਂ ਬਸ ਇੱਥੇ ਹੀ ਖੜ ਜਾ ਕਰ ਮਾਲ ਕੇ। ਆ ਜਾ ਵੀ, ਫੇਰ ਆ ਜਾ।
ਹਾਂ
ਤਾਂ ਵਿਹੜੇ 'ਚ ਖੜੀ ਆ, ਪੈਰ ਥੱਲੇ ਰੱਸਾ।
ਹਾਂ
ਆ ਜਾਓ ਲੈ, ਜਿਹਨੇ ਮਗਾਉਣੀ ਆ ਕਾ ਵੀਰ ਆਨਲਾਈਨ ਅਣਧੜਕ ਹੋ ਕੇ ਮੰਗਾ ਲਿਆ, ਅਣਧੜਕ ਹੋ ਕੇ ਸਵਾਦ ਆਊ।
ਜਮਾ ਮਤਲਬ ਗਾਵਾਂ ਆਪਣੇ ਆਪਣੇ ਕੋਲ ਗਾਵਾਂ ਵੀ ਦੋ ਐ ਤੇ ਵੀਡੀਓ ਵੀ ਦਸ ਮਿੰਟ ਦੀ ਬਣ ਗਈ ਤੇ ਰੀਝ ਨਾਲ ਬਣੀ ਐ ਤੇ ਚੀਜ਼ਾਂ 'ਚ ਵੀ ਗੱਲਬਾਤ ਹੈਗੀ।
ਜਿਹਨੇ ਪੈਸੇ ਲਾਉਣੇ ਆ ਸਵਾਦ। ਹਾਂ ਨਹੀਂ ਚੀਜ਼ਾਂ ਰੀਜਨਲ ਲੈਣੀਆਂ ਤੇ ਰੀਜਨਲ ਹੀ ਵੇਚਣੀਆਂ।
ਹਾਂ ਹਾਂ, ਰੀਝ ਨਾਲ ਹੀ ਸਵਾਦ ਆਉਂਦਾ ਨਾ ਗੱਲ ਦਾ।
ਹਾਂ ਹਾਂ
ਲੈ ਵੀ ਮਿੱਤਰੋ ਕਰ ਲਓ ਚੈੱਕ। ਦੂਜੇ ਨੰਬਰ ਤੇ ਤਕਰੀਬਨ ਸਰੀਰ ਦਾ ਜਿਹੜਾ ਅੰਗ ਹੈ ਉਹ ਵੀ ਤਕਰੀਬਨ ਜਰਸੀ ਵਾਲਾ ਅੰਗ ਹੀ ਆ ਗਿਆ ਨਾ ਵੀਰੇ।
ਹਾਂ ਵੀਰੇ, ਜਰਸੀ ਹੈ ਵੱਡੀ ਆ, ਤੈਨੂੰ ਵੀ ਪਤਾ, ਆਪਦੇ ਹਿਸਾਬ ਨਾਲ ਦੱਸ ਵੀ, ਆਪਦੇ ਮੂੰਹੋਂ ਬੋਲ ਲੱਖੇ, ਆਪਦੇ ਮੂੰਹੋਂ ਵੀ ਵੱਡੀ ਆ ਕਿ ਛੋਟੀ ਆ?
ਕੱਦ ਕਾਠ ਵੱਡਾ ਇਹਦਾ, ਤੁਹਾਡੀ ਵਜਨ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ ਹੈਗਾ। ਹਾਂ ਨਹੀਂ ਚੰਗੀ ਹੈ ਬੈਠ ਖੈਰ।
ਹਾਂ
ਬਾਕੀ ਥਣ ਹਵਾਨੇ ਦੀ ਬੜੀ ਸਾਫ ਸੁਥਰੀ ਆ। ਇੱਥੋਂ ਬੈਕ ਸਾਈਡ ਤੋਂ ਥਾਂ ਚੈੱਕ ਕਰ ਲਓ।
ਸਾਰੀ ਸੁਥਰੀ ਆ ਲੱਖੇ ਸਾਰੀ। ਲੈ ਆਊ ਲੇਵਾ ਇਹ ਜਗ੍ਹਾ, ਜਿਹੇ ਜਿਹਾ ਭਾਅ ਆਪਾਂ ਦੇ ਦੇਣਾ ਕੋਈ ਹਰ ਇੱਕ ਨਹੀਂ ਦੇ ਸਕਦਾ।
ਹੂੰ ਲੈ ਇੱਥੋਂ ਨਿਗਾਹ ਮਾਰ। ਹੂੰ ਪੂਰੇ ਗੁੰਦ ਮੈਟਰ ਦੀ ਮਾਲਕਣ ਹੈਗੀ। ਇਹਦਾ ਭਾਅ ਫੇਰ ਦੱਸ ਹੁਣ
ਮੁੱਲ ਜਾ ਕਰਾਂ ਕਿਵੇਂ ਜੇ ਕਰਾਂ, ਸਾਢੇ ਤਰੇਹਠ ਦੀ ਦੇ ਦੂੰ ਬਸ।
ਲੈਣ ਦੇਣ ਜਾ ਕਰਦੀ ਮਾਦਾ ਸ਼ਰ ਸਾਢੇ ਵਾਲਾ ਛੱਡਣਾ ਹੀ ਨਾ ਤਾਂ ਸਾਡਾ ਨਾ ਹੈ ਕਿ ਕਰਨਾ ਪੈਂਦਾ ਨਾ।
ਉਹ ਨਹੀਂ ਯਾਰ, ਤੈਨੂੰ ਪਤਾ ਹੀ ਆ, ਜਾਇਜ਼ ਜਿਹਾ ਮੁੱਲ ਕਰਨਾ ਆਪਾਂ, ਇਹਦਾ ਹੈ ਨਹੀਂ ਪੰਜ ਘੱਟ ਕੇ ਦੇਣੀ ਆ, ਸਿਰਫ ਹਜ਼ਾਰ ਤੇ ਪੰਦਰਾਂ ਸੌ ਘਟਣਾ।
ਹਾਂ
ਬਾਹਲਾ ਕੋਈ ਮੰਨ ਕੇ ਸਵਾਦ ਲੈਣਾ ਤਾਂ ਫੋਨ ਹੀ ਨਾ ਲਾਵੇ।
ਬਸ ਜਾਇਜ਼ ਜਾਇਜ਼ ਹੀ ਹੁੰਦਾ ਹੈ। ਹੂੰ ਲੈ ਇੱਥੋਂ ਦੀ ਅੱਡਰ ਦੀ ਕੁਆਲਿਟੀ ਚੈੱਕ ਕਰ ਲਓ, ਗੁੰਦ ਮੈਟਰ ਦੀ ਮਾਲਕ ਆ ਨਾ ਪੂਰੀ, ਤੇ ਫੇਸ ਕੁਆਲਿਟੀ ਚੈੱਕ ਕਰ ਲਓ।
ਹਾਂ ਐਦੂ ਸੈਦੀਆਂ ਤਾਂ ਲੱਖੇ ਮਿਲਦੀਆਂ ਵੀ ਹੈ ਨਹੀਂ ਹੈ।
ਨਹੀਂ ਆ ਤਾਂ ਗੱਲਬਾਤ ਠੀਕ ਹੈ ਤੇਰੀ, ਆਪਾਂ ਐਵੇਂ ਤੈਨੂੰ ਕਹਿ ਦਈਏ।
ਆ ਜਾ, ਕੋਈ ਬੱਚਾ ਨਹੀਂ ਲਾਉਣਾ ਬਸ਼ੱਕ ਦੀ ਮਗਰ ਦੀ ਵਜ੍ਹਾ। ਉਹ ਤਾਂ ਹੁਣ ਵੀਰ ਮੇਰੇ ਖਾ ਕੋਲਾ ਸੁਫਲ ਜੇ ਅੱਜ ਕੱਲ ਹਨਾ, ਠੰਡਾ ਜਿਹਾ ਪਸ਼ੂ ਪਾ ਦੇ ਲੈ ਲੈ ਦੇਗਾ, ਮੱਛੀ ਮੋਟਰੀ ਆ।
ਹੂੰ ਹਾਂ ਜੇ ਮਰਜ਼ੀ ਬਾਏ। ਠੀਕ ਹੈ, ਤੇ ਮੋਬਾਈਲ ਨੰਬਰ ਲਾਸਟ ਤੇ ਫੇਰ ਮਾਰ ਜਾ ਕਰ।
ਹਾਂ ਮੋਬਾਈਲ ਨੰਬਰ ਲੱਖੇ ਆਪਣਾ ਹੈਗਾ ਬਾਹਠ ਅੱਠ ਸੌ ਛੇ ਬਾਰਾਂ ਛੇ ਸੌ ਤੇਤੀ।
ਠੀਕ ਆ, ਬਾਈ ਦਾ ਪਿੰਡ ਨੈਣੇਵਾਲ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, ਨੇੜੇ ਭਦੌੜ ਸ਼ਹਿਰ ਹੈ।
ਹਾਂ
ਜਿਹੜੇ ਵੀ ਨੂੰ ਜਿਹੜੀ ਗਾਂ ਪਸੰਦ ਹੋ ਬਾਈ ਨੇ ਦਿੱਤੇ ਨੰਬਰ ਸੰਪਰਕ ਕਰ ਲਿਓ।
ਹਾਂ।
ਧੰਨਵਾਦ ਜੀ।